ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਤੇ ਆਰਟਿਸਟ Jaggi Ghangroli Wala। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਨਾਭਾ ਵਿਖੇ ਲਾਲ ਹਵੇਲੀ ਦੇ ਵਿੱਚ ਸ਼ੂਟਿੰਗ ਤੇ, ਜਿੱਥੇ ਕਿ ਇੱਕ ਵੈਬ ਸੀਰੀਜ਼ ਸ਼ੁਰੂ ਬਣ ਰਹੀ ਹੈ। ਤੇ ਇੱਥੇ ਇੱਕ ਅਸੀਂ ਕੁਝ ਪੁਰਾਣੀਆਂ ਚੀਜ਼ਾਂ ਦੇਖੀਆਂ ਨੇ ਜੀ, ਤੇ ਉਹ ਜਿਹੜੀ ਆਪਾਂ ਨੂੰ ਪੁਰਾਣੀਆਂ ਚੀਜ਼ਾਂ ਵਿਰਾਸਤ 'ਚ ਮਿਲੀਆਂ ਸੀ, ਬਹੁਤ ਹੋਰ ਇਹ ਚੀਜ਼ਾਂ ਉਹ ਸਾਂਭੀਆਂ ਪਈਆਂ ਨੇ। ਇੱਕ ਤਾਂ ਆਹ ਦੇਖੋ ਜੀ ਤੁਸੀਂ ਸੰਦੂਕ ਦੇਖ ਰਹੇ ਹੋ, ਅੱਜ ਕੱਲ੍ਹ ਵਾਲੀ ਪੀੜ੍ਹੀ ਨੇ ਇਹ ਦੇਖਿਆ ਨਹੀਂ ਤਕਰੀਬਨ। ਸੰਦੂਕ ਆ ਇਹ, ਬਹੁਤ ਮਸ਼ਹੂਰ ਹੁੰਦੇ ਤੇ ਇੱਦਾਂ ਦੇ ਪਹਿਲਾਂ ਹਰ ਇੱਕ ਘਰਾਂ 'ਚ ਹੁੰਦੇ ਤੇ। ਤੇ ਇੱਕ ਹੁੰਦੇ ਤੇ ਜੀ ਲੱਕੜ ਦੇ ਮੰਜੇ। ਲੱਕੜ ਦੇ ਮੰਜੇ ਵੀ ਆਹ ਦੇਖੋ ਜੀ ਤੁਸੀਂ, ਐਡਾ ਮੰਜਾ ਸ਼ਾਇਦ ਕਿਸੇ ਪੁਰਾਣੇ ਬਜ਼ੁਰਗ ਨਹੀਂ ਦੇਖਿਆ ਹੋਣਾ। ਮੈਂ ਤਾਂ ਆਪਣੀ ਜ਼ਿੰਦਗੀ 'ਚ ਐਡਾ ਮੰਜਾ ਦੇਖਿਆ ਨਹੀਂ। ਦੇਖੋ, ਆਹ ਦੇਖ ਲਓ ਤੁਸੀਂ ਲੱਕੜ ਦਾ ਮੰਜਾ, ਕਿੱਡਾ ਮੰਜਾ ਹੈ। ਬਾਕੀ ਹੋਰ ਵੀ ਤੁਹਾਨੂੰ ਉੱਧਰ ਲੈ ਚੱਲਦੇ ਹਾਂ, ਇੱਕ ਦੋ ਚੀਜ਼ਾਂ ਤੁਹਾਨੂੰ ਹੋਰ ਦਿਖਾਉਂਦੇ, ਆ ਜਾਓ। ਇੱਕ ਤੁਹਾਨੂੰ ਦਿਖਾਉਂਦੇ ਜੀ ਖੂਹ, ਜਿਹੜਾ ਪਹਿਲਾਂ ਖੂਹ ਹੁੰਦੇ ਸੀ ਨਾ, ਛੋਟੇ ਛੋਟੇ ਜਿਹੇ ਖੂਹ ਜਾਂ ਡੂੰਘੇ ਟਿੰਡ ਵਾਲੇ ਖੂਹ ਜਾਂ ਊਂ ਕਹਿ ਲਓ ਪਾਣੀ ਵਾਲੇ, ਉਹ ਇੱਦਾਂ ਦੇ ਹੁੰਦੇ ਸੀ। ਤੇ ਵੈਸੇ ਬੰਦ ਕਰਿਆ ਹੈ, ਕੈਮਰਾਮੈਨ ਨੂੰ ਕਹੂੰਗਾ ਵਿੱਚ ਕੈਮਰਾ ਮਾਰੇ ਮਾੜਾ ਜਿਹਾ। ਇੱਦਾਂ ਦੇ ਖੂਹ ਹੁੰਦੇ ਸੀ ਜੀ ਪਹਿਲਾਂ। ਤੇ ਉਸ ਤੋਂ ਬਾਅਦ ਆ ਜਾਓ ਜੀ ਮਧਾਣੀ। ਕਈ ਨੂੰ ਆਇਓ ਜੀ, ਇੱਧਰ ਆ ਜਾਓ ਪਹਿਲਾਂ। ਚਾਟੀ, ਚਾਟੀ ਵਿੱਚ ਮਧਾਣੀ ਕਹਿੰਦੇ ਤੇ ਜਿਹਨੂੰ ਕਈਆਂ ਨੂੰ ਪਤਾ ਨਹੀਂ ਹੁੰਦਾ ਵੀ
ਕਈ ਪਾਣੀ 'ਚ ਮਧਾਣੀ ਕਹਿ ਦਿੰਦੇ ਨੇ।
ਵੀ ਚਾਟੀ 'ਚ ਮਧਾਣੀ ਹੁੰਦੀ ਸੀ ਜਿਹੜੀ। ਆਇਓ, ਆਹ ਦੇਖੋ, ਇਹ ਹੁੰਦੀ ਹੈ ਜੀ ਉਹ ਕਹਿੰਦਾ ਚਾਟੀ ਵਿੱਚ ਮਧਾਣੀ। ਆਹ ਦੇਖ, ਇਹਨੂੰ ਕਹਿੰਦੇ ਨੇ ਜੀ ਇਹ ਚਾਟੀ ਮਧਾਣੀ, ਠੀਕ ਹੈ ਨਾ ਜੀ। ਇਹ ਦੇਖੋ, ਇਹ ਵੀ ਪੇਟੀ ਹੈ ਕੋਈ ਪੁਰਾਣੇ ਟਾਈਮ ਦੀ।
ਇਹ ਲੱਕੜ ਦੀ ਹੈ ਨਾ?
ਲੱਕੜ ਦੀ, ਬਿਲਕੁਲ ਇਹ ਲੱਕੜ ਦੀ। ਆਹ ਹੁੰਦੀ ਸਾਡੇ ਘਰਾਂ ਦੇ ਵਿੱਚ ਜੀ ਸੂਈਆਂ ਚਰਖੀ ਦੀ, ਜਿਹਦੇ ਵਿੱਚ ਅਸੀਂ ਕੋਈ ਆਪਦਾ ਖੰਡ, ਚੀਨੀ ਜਾਂ ਕੁਛ ਸਾਡੀਆਂ ਮਾਵਾਂ ਰੱਖਦੀਆਂ ਹੁੰਦੀਆਂ ਸੀ। ਆਹ ਚੀਜ਼ਾਂ ਨੇ ਜੀ ਉਹ, ਇਹ ਪੁਰਾਣੇ ਸਮੇਂ ਦੀਆਂ ਨੇ ਚੀਜ਼ਾਂ ਜੀ। ਇਹ ਦੇਖੋ ਜੀ, ਇੱਕ ਇਹ ਮੰਜਾ ਆ ਗਿਆ ਜੀ, ਫੇਰ ਉਹੀ ਕਿੱਦਾਂ ਦੇ ਪੁਰਾਣੇ ਮੰਜੇ, ਸੰਦੂਕ। ਆਇਆ ਮੈਂ ਕੈਮਰਾਮੈਨ ਨੂੰ ਕਹੂੰਗਾ ਹੋਰ ਵੀ ਇੱਕ, ਇੱਕ ਦੋ ਚੀਜ਼ਾਂ ਹੋਰ ਨੇ ਉਹ ਵੀ।